ਸਤਿ ਸ੍ਰੀ ਅਕਾਲ ਜੀ, gali gali yatra ਵਿੱਚ ਇੱਕ ਵਾਰੀ ਫੇਰ ਸਵਾਗਤ ਹੈ। ਅੱਜ ਦਾ ਜਿਹੜਾ ਵਲੌਗ ਹੈ ਇਹ ਥੋੜ੍ਹਾ ਜਿਹਾ ਡਿਫਰੈਂਟ ਹੋਏਗਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਤੁਹਾਨੂੰ ਵੀ ਪਤਾ ਵਾ ਕਿ ਮੌਸਮ ਖਰਾਬ ਆ, ਐਟਮੋਸਫੇਅਰ ਬਹੁਤ ਜਗ੍ਹਾ 'ਤੇ ਪੰਜਾਬ ਵਿੱਚ ਫਲੱਡ ਆਇਆ ਵਾ ਅਤੇ ਜਿਹੜੀ ਕੰਡੀਸ਼ਨ ਆ ਉਹ ਬਹੁਤ ਮਾੜੀ ਕੰਡੀਸ਼ਨ ਆ ਸਾਰੇ ਪੰਜਾਬ ਦੀ। ਅਸੀਂ ਅੱਜ ropar ਵਿਜ਼ਿਟ ਕੀਤਾ ਸੀਗਾ ਅਤੇ ਅਸੀਂ ਸੋਚਿਆ ਕਿ ਭਾਈ
ਇੱਕ ਵਾਰੀ ਤੁਹਾਨੂੰ ਅਸੀਂ ਸੋਚਿਆ ਕਿ ਇੱਕ ਵਾਰੀ ਤੁਹਾਨੂੰ ਅਸੀਂ ropar ਦੇ ਵੀ ਹਾਲਾਤ ਵੀ ਦਿਖਾ ਦਈਏ, ਕਿਉਂਕਿ ਕਾਫੀ ਲੋਕ ਸ਼ਾਇਦ ਕਈ ਤੇ ਜ਼ਿਆਦਾ ਡਰ ਜਾਂਦੇ ਆ ਵੀ ਕੀ ਹੋਇਆ ਉੱਥੇ, ਲੇਕਿਨ ਅਸੀਂ ਤੁਹਾਨੂੰ ਰਿਐਲਿਟੀ ਦੇ ਵਿੱਚ ਸਾਹਮਣੇ ਲਾਈਵ ਦਿਖਾ ਰਹੇ ਹਾਂ ਚੀਜ਼ਾਂ ਜਿਹੜੀਆਂ ਕਿ ਅਸੀਂ ਸ਼ੂਟ ਕੀਤੀਆਂ ਵਾ। ropar ਦੀਆਂ ਗਲੀਆਂ ਅਸੀਂ ਦਿਖਾ ਰਹੇ ਹਾਂ। ਇਹ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗਾ ਵਾ ਗਿਆਨੀ ਜੈਲ ਸਿੰਘ ਨਗਰ, ਤੇ ਜਿਹਦੀਆਂ ਸੜਕਾਂ ਤੁਸੀਂ ਦੇਖ ਹੀ ਰਹੇ ਆ, ਕੁਛ ਕੁਛ ਟੁੱਟੀਆਂ ਵਾ, ਕਿਤੇ ਕਿਤੇ ਪਾਣੀ ਵੀ ਖੜਾ ਵਾ ਤੇ ਜ਼ਿਆਦਾ ਪਾਣੀ ਤੇ ਨਹੀਂ ਲੱਗ ਰਿਹਾ ਕਿਤੇ ਵੀ, ਤੇ ਸੜਕਾਂ ਨੀਟ ਐਂਡ ਕਲੀਨ ਆ।
ਹਾਂਜੀ, ਗਿਆਨੀ ਜੈਲ ਸਿੰਘ ਨਗਰ ਅਸੀਂ ਇੱਥੋਂ ਦੀ ਆਪਣੀ ਜਿਹੜੀ ਜਰਨੀ ਆ ਉਹ ਸ਼ੁਰੂ ਕੀਤੀ ਆ, ਕਿਉਂਕਿ ਇਹ ropar ਦਾ ਸਭ ਤੋਂ ਪੌਸ਼ ਇਲਾਕਾ ਵਾ, ਸਭ ਤੋਂ ਵਧੀਆ ਇਲਾਕਾ ਇਹੋ ਹੀ ਕਿਹਾ ਜਾਂਦਾ ਵਾ। ਅਤੇ ਅਸੀਂ ਕਿਹਾ ਕਿ ਸਭ ਤੋਂ ਪਹਿਲਾਂ ਇੱਥੇ ਅਸੀਂ ਦਿਖਾਈਏ ਕਿ ਵੀ ਇੱਥੇ ਗਲੀਆਂ ਦਾ, ਸੜਕਾਂ ਦਾ ਕੀ ਹਾਲ ਹੈ। ਅਤੇ ਸੜਕ 'ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਕਿ ਥੋੜ੍ਹੀ ਬਹੁਤ ਮਾੜੀ ਕੰਡੀਸ਼ਨ 'ਚ ਰਹੂਗੀ, ਅਤੇ ਬਟ ਇਸ ਤਰੀਕੇ ਦੇ ਨਾਲ ਹੈ ਕਿ ਇੱਥੇ ਕਿਤੇ ਕੋਈ ਸਾਨੂੰ ਜ਼ਿਆਦਾ ਗਲੀਆਂ 'ਚ ਲੱਗਿਆ ਨਹੀਂ ਕਿ ਇੱਥੇ ਪਾਣੀ ਭਰਿਆ ਵਾ। ਹੁਣ ਤਾਈਂ ਤਾਂ ਮਾਹੌਲ ਇਸ ਤਰ੍ਹਾਂ ਹੀ ਆ, ਤੁਸੀਂ ਲਾਈਵ ਦੇਖਣ ਡੇ ਆ। ਬਰਸਾਤ ਹਲਕੀ ਹਲਕੀ ਹੁੰਦੀ ਪਈ ਹੈ ਅਤੇ ਕਈ ਜਗ੍ਹਾ 'ਤੇ ਪਾਣੀ ਖੜ੍ਹਾ ਵੀ ਆ, ਬਟ ਬਹੁਤ ਜ਼ਿਆਦਾ ਪ੍ਰੋਬਲਮ ਨਹੀਂ ਹੈ ਇੱਥੇ।
ਕਿਤੇ ਕਿਤੇ ਹਰਿਆਲੀ ਵੀ ਆ ਤੇ ਰੋਡ ਜਿਹੜੇ ਆ ਉਹ ਕਲੀਨ ਆ।
ਹਾਂਜੀ, ਇਹ ਤੇ ਗਿਆਨੀ ਜੈਲ ਸਿੰਘ ਨਗਰ ਆ। ਸੜਕਾਂ 'ਤੇ ਉਸ ਤਰ੍ਹਾਂ ਸਾਫ਼ ਦਿਖਦੀ ਪਈ ਆ, ਪਾਣੀ ਇੱਥੇ ਨਹੀਂ ਭਰਿਆ ਵਾ।
ਤੇ ਕਾਫੀ ਬਾਰਿਸ਼, ਜਿਸ ਤਰ੍ਹਾਂ ਕਹਿ ਰਹੇ ਕਿ ਕਾਫੀ ਫਲੱਡ ਹੋਇਆ ਵਾ, ਆਇਆ ਵੀ ਆ, ਕਈ ਜਗ੍ਹਾ ਤੇ ਪਾਣੀ ਬਹੁਤ ਜ਼ਿਆਦਾ ਆਇਆ ਵਾ, ਲੇਕਿਨ ਉਹਦੇ ਬਾਵਜੂਦ ਵੀ ਸੜਕਾਂ ਤੇ ਪਾਣੀ ਇੰਨਾ ਨਜ਼ਰ ਨਹੀਂ ਆ ਰਿਹਾ। ਹਾਂ, ਸੜਕਾਂ ਕਿਸੇ ਕਿਸੇ ਜਗ੍ਹਾ ਤੋਂ ਟੁੱਟੀਆਂ ਹੋਈਆਂ ਜ਼ਰੂਰ ਆ, ਥੋੜ੍ਹੀ ਰਿਪੇਅਰ ਹੋਣ ਦੀ ਇਹਦੀ ਜ਼ਰੂਰਤ ਆ ਤੇ ਪਾਣੀ ਖੜਾ ਉਹਨਾਂ ਦੇ ਵਿੱਚ, ਬਾਕੀ ਜਗ੍ਹਾ ਜਿਹੜੀ ਉਹ ਕਲੀਨ ਆ ਤੇ ਏਰੀਆ ਕਾਫੀ ਸ਼ਾਂਤ ਆ। ਮਤਲਬ ਅੱਛੇ ਅੱਛੇ ਘਰ ਬਣੇ ਹੋਏ ਆ ਵਧੀਆ ਤਰੀਕੇ ਦੇ ਨਾਲ, ਲੋਕਾਂ ਨੇ ਪਾਰਕਿੰਗ ਜਿਹੜੀ ਉਹ ਕੀਤੀ ਹੋਈ ਗੱਡੀਆਂ ਦੀ। ਇਹ ਦੇਖੋ ਇੱਧਰ ਮੰਕੀ ਬੈਠੇ ਸੌਂਦੇ ਆਪਣਾ ਰਿਲੈਕਸ ਨਾਲ ਸੁੱਤੇ ਹੋਏ ਆ ਤੇ ਅਸੀਂ ਇੱਥੇ ਬੈਠਿਆਂ ਦੀ ਵੀਡੀਓ ਸ਼ੂਟ ਕਰ ਲਈ।
ਹਾਂਜੀ, ਇਹਨਾਂ ਨੂੰ ਐਕਚੁਅਲੀ ਫਲੱਡ ਤੋਂ ਕੋਈ ਲੈਣਾ ਦੇਣਾ ਨਹੀਂ। ਦੇਖੋ ਜੀ, ਜ਼ਿੰਦਗੀ ਹੋਵੇ ਤੇ ਫਿਰ ਉਹ ਕਹਿੰਦੇ ਨਾ ਕਿ ਹਾਂਜੀ ਸੁੱਤੇ ਪਏ ਯਾਰ ਅਮਾਨ ਨਾਲ, ਜ਼ਿੰਦਗੀ 'ਚ ਕੋਈ ਟੈਨਸ਼ਨ ਨਹੀਂ।
ਇੱਦਾਂ ਦੀ ਜ਼ਿੰਦਗੀ ਹੋਣੀ ਚਾਹੀਦੀ, ਕੋਈ ਟੈਨਸ਼ਨ ਨਹੀਂ, ਆਰਾਮ ਨਾਲ ਰਿਲੈਕਸ ਰਹੋ। ਇਹ ਕਿਹੜੀ ਰੋਡ ਤੇ ਆ ਗਏ ਆਪਾਂ ਹੁਣ?
ਇਹ ਆਪਣੀ ਰੋਡ ਆ।
ਕਾਲਜ ਰੋਡ ਨਹੀਂ ਆ, ਬਾਹਰ ਵਾਲੀ ਮੇਨ ਰੋਡ ਜਿੱਧਰ।
ਹਾਂਜੀ, ਇਹ ਰੋਡ ਆ ਆਪਣੀ ਜਿਹੜੀ ਡੀ ਸੀ ਆਫਿਸ ਵਾਲੀ, ਅਤੇ ਇਹ ਅੰਬੇਡਕਰ ਚੌਕ ਦੇ ਲਾਗੇ।
ਜਿੱਥੇ ਆਪਣਾ ਕੋਰਟ ਪੈਂਦਾ ਹੈੱਡ ਹੈੱਡ ਇਹ ਜਿਹੜੀ ਜਗ੍ਹਾ ਅਸੀਂ ਜੀ ਹੈੱਡ ਪਹੁੰਚ ਗਏ।
ਅੰਬੇਦਕਰ ਚੌਕ।
ਹੈੱਡ ਜਿਹੜਾ ਵਾ ਇਹ ropar ਦਾ ਬਿਲਕੁਲ ਸੈਂਟਰ ਪੁਆਇੰਟ ਆ ਤੇ ਹੈੱਡ ਤੇ ਬਿਲਕੁਲ ਇੱਕਦਮ ਜਿਹੜਾ ਡੈਮ ਦਾ ਵਾਟਰ ਪਾਣੀ ਆ, ਇਹ ਪਿੱਛੋਂ ਹਿਮਾਚਲ ਤੋਂ ਛੱਡਿਆ ਜਾਂਦਾ ਵਾ ਤੇ ਕਾਫੀ ਇਹਦਾ ਲੈਵਲ ਉੱਚਾ ਹੋ ਗਿਆ ਵਾ। ਤੇ ਜਿਹੜਾ ਮੇਨ ਖਤਰਾ ਵਾ ropar ਨੂੰ ਤੇ ਪੰਜਾਬ ਨੂੰ, ਇਹ ਇੱਥੋਂ ਦੀ ਸ਼ੁਰੂ ਹੁੰਦਾ ਵਾ, ਕਿਉਂਕਿ ਪਿੱਛੋਂ ਦੀ ਭਾਖੜਾ ਨੰਗਲ ਡੈਮ ਜਿਹੜਾ ਵਾ ਉਹਦਾ ਪਾਣੀ ਜਿਸ ਤਰ੍ਹਾਂ ਉਹਨਾਂ ਨੇ ਛੱਡਣਾ ਵਾ, ਜਿਸ ਤਰ੍ਹਾਂ ਕਿ ਹੁਣ ਬਰਸਾਤ ਬਹੁਤ ਹੋ ਗਈ ਆ ਤੇ ਉੱਥੋਂ ਦੀ ਪਾਣੀ ਉਹ ਛੱਡੀ ਜਾਂਦੇ ਆ ਤੇ ਉਹਦਾ ਲੈਵਲ ਇੱਥੇ ਆ ਕੇ ਬਹੁਤ ਜ਼ਿਆਦਾ ਹਾਈ ਹੋ ਜਾਂਦਾ।
ਹਾਂ, ਲੋਕੀ ਉੱਥੇ ਫੋਟੋਗ੍ਰਾਫੀ ਕਰਨ ਦੇ ਆ, ਸਾਹਮਣੇ ਖਲੋਤੇ ਦੇਖਦੇ ਪਏ ਕਿ ਕਿੰਨਾ ਕੁ ਪਾਣੀ ਦਾ ਜਿਹੜਾ ਵਾ ਉੱਥੇ ਪ੍ਰਸ਼ਾਸਨ ਦੀ ਨਿਗਾਹ ਜਿਹੜੀ ਉਹ ਹੈਗੀ ਆ, ਉੱਥੇ ਸਾਰਾ ਵਾਚ ਕਰਦੇ ਪਏ ਕਿ ਪਾਣੀ ਦਾ ਲੈਵਲ ਕਿੰਨਾ ਕੁ ਮੇਨਟੇਨ ਰੱਖਿਆ ਜਾ ਸਕਦਾ ਵਾ। ਉਹ ਪੂਰੀ ਇਨਫੋਰਮੇਸ਼ਨ ਜਿਹੜੀ ਲੋਕਾਂ ਤੱਕ ਪਹੁੰਚਣ ਡਈ ਆ, ਪ੍ਰਸ਼ਾਸਨ ਜਿਹੜਾ ਉਹਨੂੰ ਕੰਟਰੋਲ 'ਚ ਰੱਖਣ ਦਿਆ ਵਾ। ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਟਿੱਬੀ ਸਾਹਿਬ। ਗੁਰਦੁਆਰਾ ਟਿੱਬੀ ਸਾਹਿਬ ਤੇ ਬਹੁਤ ਜ਼ਿਆਦਾ ਉੱਚੀ ਜਗ੍ਹਾ ਤੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਆ। ਗੁਰਦੁਆਰਾ ਸਾਹਿਬ ਦਾ ਲੈਵਲ ਬਹੁਤ ਉੱਚਾ ਵਾ।
ਹਾਂਜੀ, ਤੇ ਇੱਥੇ ਪ੍ਰਸ਼ਾਸਨ ਨੇ ਆਪਣੀ ਸਿਕਿਉਰਿਟੀ ਵੀ ਰੱਖੀ ਸੀਗੀ ਤੇ ਮੁਲਾਜ਼ਮ ਇੱਥੇ ਹੈਗੇ ਸੀਗੇ ਜਿਹੜੇ ਸਾਰਾ ਕੁਝ ਵਾਚ ਕਰਨ ਦੇ ਸੀਗੇ। ਬੈਰੀਕੇਡ ਲਾਏ ਸੀਗੇ ਉਹਨਾਂ ਨੇ ਕਿ ਪਬਲਿਕ ਤੋਂ ਕੋਈ ਵੀ ਜਿਹੜਾ ਪਰਸਨ ਆ ਉਹ ਬਿਲਕੁਲ ਇਹਦੇ ਨੇੜੇ ਨਾ ਆਉਣ, ਕਿਉਂਕਿ ਇਸ ਟਾਈਮ ਤੇ ਬਹੁਤ ਜ਼ਿਆਦਾ ਖਤਰਾ ਵਾ। ਬਾਕੀ ਗੱਡੀਆਂ ਦੀ ਜਿਹੜੀ ਆਵਾਜਾਈ ਹੈਗੀ ਆ ਉਹ ਚਾਲੂ ਆ, ਕੋਈ ਵੀ ਕਿਤੇ ਵੀ ਰੁਕਾਵਟ ਨਹੀਂ ਹੈ, ਕੋਈ ਇਸ ਤਰ੍ਹਾਂ ਮੇਜਰ ਮਤਲਬ ਰੈੱਡ ਅਲਰਟ ਨਹੀਂ ਕੀਤਾ ਵਾ ਗੌਰਮੈਂਟ ਨੇ।
ਹੂੰ ਏਰੀਏ 'ਚ ਲੋਕ ਆ ਰਹੇ ਆ, ਸ਼ੂਟਿੰਗ ਕਰ ਰਹੇ ਆ, ਦੇਖ ਰਹੇ ਆ ਕਿ ਕਿੰਨਾ ਕੁ ਪਾਣੀ ਆਇਆ। ਲੋਕਾਂ ਨੂੰ ਇਨਫੋਰਮੇਸ਼ਨ ਦੇਣ ਵਾਸਤੇ ਲੋਕੀ ਆਪਣੀ ਸ਼ੂਟਿੰਗ ਵਿੱਚ ਲੱਗੇ ਹੋਏ। ਕਈ ਲੋਕ ਦੇਖਣ ਆ ਰਹੇ ਆ ਕਿ ਪਾਣੀ ਦਾ ਲੈਵਲ ਕਿੰਨਾ ਕੁ ਉੱਚਾ ਹੋਇਆ ਵਾ। ਕਈ ਲੋਕ ਵੈਸੇ ਡਰੇ ਪਏ ਆ। ਤੇ ਚਲੋ ਅਸੀਂ ਵੀ ਅਰਦਾਸ ਕਰਦੇ ਆ ਕਿ ਪਰਮਾਤਮਾ ਇਹੋ ਜਿਹਾ ਕਦੀ ਵੀ ਮੌਕਾ ਇਹੋ ਜਿਹਾ ਲੈ ਕੇ ਹੀ ਨਾ ਆਵੇ, ਪਾਣੀ ਦਾ ਲੈਵਲ ਆਪਣੇ ਆਪ ਹੀ ਠੀਕ ਹੋਣਾ ਸ਼ੁਰੂ ਹੋ ਜਾਏ ਤੇ ਲੋਕ ਜਿਹੜੇ ਉਹਨਾਂ ਦੀ ਜਿਹੜੀ ਚਿੰਤਾ ਵਾ ਉਹ ਠੀਕ ਹੋਵੇ।
ਤੇ ਬਸ ਰਿਕੁਐਸਟ ਇਹੋ ਹੀ ਹੈ ਕਿ ਜੇ ਤੇ ਬਹੁਤ ਜ਼ਰੂਰੀ ਕੰਮ ਹੈ ਤੇ ਫਿਰ ਤੁਸੀਂ ਘਰੋਂ ਬਾਹਰ ਨਿਕਲੋ, ਕਿਉਂਕਿ ਮੌਸਮ ਅਚਾਨਕ ਚੇਂਜ ਹੋ ਜਾਂਦਾ ਵਾ, ਅਚਾਨਕ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਬਹੁਤ ਤੇਜ਼ ਰਫ਼ਤਾਰ ਦੇ ਨਾਲ।
ਇਹ ਜਿਹੜੇ ਰਸਤੇ ਤੇ ਅਸੀਂ ਜਾ ਰਹੇ ਹਾਂ, ਇਹ ਬ੍ਰਿਜ ਬਣਿਆ ਹੋਇਆ ਵਾ। ਇਹ ਇਹ ਰਸਤਾ ਸਿੱਧਾ ਗੁਰਦੁਆਰਾ ਟਿੱਬੀ ਸਾਹਿਬ ਨੂੰ ਜਾਂਦਾ ਵਾ ਤੇ ਰਸਤਾ ਇਹ ਵੀ ਨੀਟ ਐਂਡ ਕਲੀਨ ਆ। ਇੱਥੇ ਵੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਜਿਸ ਤਰ੍ਹਾਂ ਅਸੀਂ ਦੇਖ ਪਾ ਰਹੇ ਹਾਂ ਤੇ ਤੁਸੀਂ ਵੀ ਦੇਖ ਪਾ ਰਹੇ ਜਿਸ ਤਰ੍ਹਾਂ। ਇੱਥੇ ਵੀ ਅਜੇ ਕੋਈ ਪਾਣੀ ਦੀ ਮੁਸ਼ਕਲ ਨਹੀਂ ਹੈਗੀ, ਪਾਣੀ ਨਹੀਂ ਖੜਿਆ ਉਹਨਾਂ ਜ਼ਿਆਦਾ। ਇਹ ਪੂਰਾ ਬ੍ਰਿਜ ਬਣਿਆ ਹੋਇਆ ਜਿਹੜਾ ਕਨੈਕਟ ਕਰਦਾ ਜਾ ਕੇ ਗੁਰਦੁਆਰਾ ਟਿੱਬੀ ਸਾਹਿਬ ਨੂੰ। ਵਿੱਚ ਸਤਲੁਜ ਦਰਿਆ ਦੇ ਉੱਪਰ ਜਿਹੜਾ ਇਹ ਪੁਲ ਬਣਿਆ, ਕਾਫੀ ਪੁਰਾਣੇ ਜ਼ਮਾਨੇ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਇਹ।
ਹਾਂਜੀ, ਇਹ ਕਾਫੀ ਉਚਾਈ ਤੇ ਹੈ, ਬਟ ਗੌਰਮੈਂਟ ਨੇ ਜਿਹੜਾ ਇੱਕ ਲੈਵਲ ਸੈੱਟ ਕੀਤਾ ਹੁੰਦਾ ਵਾ ਕਿ ਵੀ ਇਹ ਤੋਂ ਉੱਤੇ ਪਾਣੀ ਨਹੀਂ ਜਾਣਾ ਚਾਹੀਦਾ, ਤੇ ਉਹ ਤੋਂ ਉੱਪਰ ਪਾਣੀ ਇਸ ਟਾਈਮ ਚਲਾ ਗਿਆ ਵਾ, ਤੇ ਤਾਂ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਸਾਵਧਾਨੀ ਵਰਤਣ ਨੂੰ ਕਿਹਾ ਵਾ ਕਿ ਪਬਲਿਕ ਬਿਲਕੁਲ ਅਲਰਟ ਰਹੇ।
ਜਦੋਂ ਅਸੀਂ ਪਹਿਲਾਂ ਵੀ ਗੁਰਦੁਆਰਾ ਟਿੱਬੀ ਸਾਹਿਬ ਆਏ ਸੀ, ਉਦੋਂ ਦੇਖਿਆ ਕਿ ਉਦੋਂ ਸਮੁੰਦਰ ਦੇ ਇਹਦੇ ਵਿੱਚ, ਦਰਿਆ ਦੇ ਵਿੱਚ ਪਾਣੀ ਬਿਲਕੁਲ ਹੀ ਘੱਟ ਸੀ, ਕਿਤੇ ਕਿਤੇ ਥੋੜ੍ਹਾ ਥੋੜ੍ਹਾ ਪਾਣੀ ਹੈਗਾ ਸੀ। ਹੁਣ ਜਿਸ ਤਰ੍ਹਾਂ ਦੇ ਹਾਲਾਤ ਅਸੀਂ ਦੇਖਦੇ ਪਏ ਹਾਂ ਕਿ ਪਾਣੀ ਦਾ ਲੈਵਲ ਕਾਫੀ ਉੱਚਾ ਹੋ ਗਿਆ ਵਾ। ਡਰਨ ਵਾਲੀ ਤੇ ਅਜੇ ਕੋਈ ਗੱਲ ਨਹੀਂ ਆ, ਲੇਕਿਨ ਪਾਣੀ ਦਾ ਲੈਵਲ ਪਿੱਛੋਂ ਕਾਫੀ ਪਾਣੀ ਛੱਡਿਆ ਜਾ ਰਿਹਾ ਵਾ ਇਹ ਭਾਖੜਾ ਡੈਮ ਤੋਂ। ਉਹ ਤੁਸੀਂ ਦੇਖ ਹੀ ਸਕਦੇ ਆ ਕਿ ਅਸੀਂ ਇੰਨਾ ਪਾਣੀ ਅੱਜ ਤੱਕ ਕਿਤੇ ਇੱਥੇ ਵੇਖਿਆ ਨਹੀਂ, ਜਦੋਂ ਦੇ ਅਸੀਂ ਕਦੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ, ਤੇ ਇਹ ਦਰਿਆ ਜਿਹੜਾ ਸੁੱਕਾ ਹੀ ਰਹਿੰਦਾ ਮੋਸਟਲੀ, ਤੇ ਹੁਣ ਕਾਫੀ ਭਰਿਆ ਹੋਇਆ ਨਜ਼ਰ ਆ ਰਿਹਾ ਵਾ। ਲੋਕਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਆਪਣੇ ਘਰ ਬੈਠ ਕੇ ਪਰਮਾਤਮਾ ਦਾ ਨਾਮ ਲੈਣ। ਜਿਹੜੇ ਲੋਕ, ਜਿਹੜੇ ਪਿੰਡ ਵਿੱਚ ਪਾਣੀ ਕਾਫੀ ਆ ਚੁੱਕਿਆ ਵਾ, ਕਈ ਇਹੋ ਜਿਹੇ ਪਿੰਡ ਹੈਗੇ ਇਹਦੇ ਲਾਗੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਵਾ, ਪਰੇਸ਼ਾਨ ਆ, ਔਰ ਬਹੁਤ ਸਾਰੇ ਸਾਡੇ ਭਰਾ ਭੈਣਾਂ ਜੋ ਮਦਦ ਕਰ ਰਹੇ ਉਹਨਾਂ ਲੋਕਾਂ ਦੀ, ਜਿਹੜੇ ਲੋਕ ਜਿਹੜੇ ਉਹ ਪਾਣੀ ਦੇ ਵਿੱਚ ਫਸੇ ਹੋਏ ਆ, ਉਹਨਾਂ ਦੇ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਵਾ। ਇੱਕ ਬਹੁਤ ਵੱਡੀ ਸੇਵਾ ਵਾ ਇਹ ਮਨੁੱਖਤਾ ਦੀ ਜਿਹੜੀ ਕਿ ਉਹ ਕਰ ਰਹੇ ਆ, ਤੇ ਪਰਮਾਤਮਾ ਇਹੋ ਜਿਹੀ ਸੇਵਾ ਨੂੰ ਫਲ ਜ਼ਰੂਰ ਲਗਾਉਂਦਾ ਹੁੰਦਾ ਵਾ। ਆਪਣੇ ਵਰਗੇ ਜਿਹੜੇ ਲੋਕ ਆ, ਸਾਡੇ ਵਰਗੇ ਕਹਿ ਲਓ ਵੀ ਲੋਕ ਜਿਹੜੇ ਉਹ ਘਰ ਬੈਠੇ ਆ, ਲੇਕਿਨ ਕੁਝ ਇਹੋ ਜਿਹੇ ਵੀ ਇਨਸਾਨ ਹੈਗੇ ਆ ਜਿਹੜੇ ਵੀ ਮੁਸ਼ਕਿਲ ਜਿੱਥੇ ਪਾਣੀ ਖੜਾ ਵਾ ਉੱਥੇ ਆਪ ਜਾ ਕੇ ਲੋਕਾਂ ਤੱਕ ਰਾਸ਼ਨ ਪਹੁੰਚਾ ਰਹੇ ਆ। ਤੇ ਸਾਡੇ ਜਿਹੜੇ ਪੰਜਾਬੀ ਆ ਉਹ ਤੇ ਪਹਿਲਾਂ ਹੀ ਉਹਨਾਂ ਨੂੰ ਇਹ ਹੈ ਹੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੀ। ਇੱਥੇ ਜਦੋਂ ਵੀ ਕਦੀ ਕੋਈ ਮੁਸੀਬਤ, ਇੱਥੇ ਹੀ ਨਹੀਂ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਆ, ਤੇ ਸਭ ਤੋਂ ਪਹਿਲਾਂ ਜਿਹੜੇ ਆ ਪੰਜਾਬੀ ਆ ਨਾ, ਸਭ ਤੋਂ ਪਹਿਲਾਂ ਅੱਗੇ ਜਾਂਦੇ ਆ। ਤੇ ਉਹ ਤੁਸੀਂ ਦੇਖ ਸਕਦੇ ਆ ਹਰ ਜਗ੍ਹਾ ਤੇ, ਜਿੱਥੇ ਵੀ ਤੁਸੀਂ ਨਿਊਜ਼ ਪੜ੍ਹੋਗੇ ਨਾ, ਸਭ ਤੋਂ ਪਹਿਲੀਆਂ 'ਚ ਉਹ ਪਹੁੰਚਦੇ ਆ ਕਤਾਰਾਂ ਦੇ ਵਿੱਚ। ਤੇ ਇਹ ਬੜੀ ਮਾਣ ਵਾਲੀ ਗੱਲ ਹੈ ਸਾਡੇ ਵੱਲ, ਕਿਉਂਕਿ ਅਸੀਂ ਵੀ ਇੱਕ ਪੰਜਾਬੀ ਹੀ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਤੇ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਲੋਕ ਜਿਹੜੇ ਹਮੇਸ਼ਾ ਖਤਰੇ ਵਾਸਤੇ ਵੀ ਤਿਆਰ ਰਹਿੰਦੇ ਸਭ ਤੋਂ ਪਹਿਲਾਂ, ਤੇ ਕੋਈ ਮੁਸੀਬਤ ਆਉਂਦੀ ਹੈ ਦੇਸ਼ ਤੇ, ਤੇ ਫਿਰ ਉਹਦੇ ਵਾਸਤੇ ਵੀ ਉਹ ਤਿਆਰ ਬਰ ਤਿਆਰ ਹੀ ਰਹਿੰਦੇ ਆ। ਉਹ ਭਾਵੇਂ ਫਿਰ ਲੜਾਈ ਦਾ ਮੈਦਾਨ ਹੋਵੇ, ਪਰ ਫਿਰ ਭਾਵੇਂ ਇਹੋ ਜਿਹਾ ਫਲੱਡ ਹੋਵੇ ਜਾਂ ਫਿਰ ਲੜਾਈ ਹੋਵੇ ਕਿਤੇ ਵੀ, ਸਭ ਤੋਂ ਪਹਿਲੀ ਕਤਾਰ ਵਿੱਚ ਪੰਜਾਬੀ ਨੌਜਵਾਨ ਜਿਹੜੇ ਉਹ ਪਹੁੰਚ ਜਾਂਦੇ, ਪੰਜਾਬੀ ਲੋਕ।
ਇਹ ਤੇ ਸਾਡਾ ਇਤਿਹਾਸ ਹੀ ਗਵਾਹ ਵਾ ਇਸ ਚੀਜ਼ ਦਾ।
ਹਾਂ, ਸਾਡੇ ਅਸੀਂ ਮਤਲਬ ਸਾਡਾ ਵਿਰਸਾ ਇਸ ਕੌਮ ਨਾਲ ਅਸੀਂ ਬਿਲੋਂਗ ਕਰਦੇ ਹਾਂ, ਜਿਹੜੀ ਕੌਮ ਦੇ ਨਾਲ, ਉਹ ਤੇ ਕੌਮ ਹੀ ਬੜੀ ਮਹਾਨ ਆ, ਉਹ ਉਹ ਤੇ ਸਾਰੇ ਸੰਸਾਰ ਵਿੱਚ ਹੀ ਫੇਮਸ ਆ। ਸਾਡੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਕਿਸ ਤਰ੍ਹਾਂ ਬਲੀਦਾਨ ਦਿੱਤਾ ਸੀ। ਇਹ ਤੇ ਸਾਡੇ ਲੰਗਰ ਦੀ ਪ੍ਰਥਾ ਜਿਹੜੀ ਆ ਸਾਡੇ ਤੇ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਆ, ਤੇ ਸਿੱਖ ਤੇ ਫਿਰ ਇਕੱਠੇ ਹੋ ਜਾਂਦੇ ਆ ਜਿੱਥੇ ਉਹਨਾਂ ਨੂੰ ਲੱਗਦਾ ਕਿ ਇੱਥੇ ਘਾਟ ਆ ਵੀ ਪਾਣੀ ਦੀ, ਪਾਣੀ ਦੀਆਂ ਬ- ਪਾਣੀ ਦੀ ਬਰਸਾਤ ਕੀ, ਅਨਾਜ ਦੇ ਬੋਰੀਆਂ ਕੀ, ਹੈਲੀਕਾਪਟਰਾਂ ਦੇ ਉੱਪਰ, ਮਤਲਬ ਤੁਸੀਂ ਐਕਸਪਲੇਨ ਨਹੀਂ ਕਰ ਸਕਦੇ ਕਿ ਕਈ ਲੋਕਾਂ ਦੇ ਵਿੱਚ ਇੰਨੀ ਅਥਾਹ। ਤੇ ਕਈ ਲੋਕ ਇਹੋ ਜਿਹੇ ਵੀ ਦੇਖੇ ਅਸੀਂ ਜਿਹੜੇ ਬਾਹਰੋਂ ਫੋਰਨ ਕੰਟਰੀਜ਼ ਤੋਂ ਆ ਕੇ ਉੱਥੋਂ ਸ਼ਿਪ ਜਿਹੜੇ ਆ ਉਹ ਖਰੀਦੇ ਜਾ ਰਹੇ ਆ, ਨਵੇਂ ਨਵੇਂ ਖਰੀਦ ਕੇ, ਕਿਸ਼ਤੀਆਂ ਖਰੀਦ ਕੇ ਲੋਕਾਂ ਤੱਕ ਪਹੁੰਚ ਰਹੇ ਆ। ਇਹ ਵੀ ਬੜੀ ਵੱਡੀ ਸੇਵਾ ਵਾ, ਹਨਾ। ਇਹ ਸੇਵਾ ਵੀ ਹਰ ਕਿਸੇ ਦੇ ਉਹ ਨਹੀਂ ਹੁੰਦੀ, ਹਰ ਕੋਈ ਨਹੀਂ ਇੰਨਾ ਵੱਡਾ ਹੌਸਲਾ ਕਰ ਸਕਦਾ। ਤੇ ਜਿਹੜੇ ਭੇਜ ਰਹੇ ਆ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ। ਅਸੀਂ ਤੇ ਬੈਠੇ ਬਸ ਘਰ ਵਿੱਚ ਇਨਫੋਰਮੇਸ਼ਨ ਸੁਣ ਰਹੇ ਹਾਂ।
ਆ ਅਸੀਂ ਪਹੁੰਚ ਗਏ ropar ਦਾ ਜਿਹੜਾ ਮੇਨ ਚੌਕ ਆ, ਸੁਰਜੀਤ ਵਾਲਾ ਚੌਕ, ਤੇ ਇੱਥੋਂ ਦੀ ਅਸੀਂ ਹੁਣ ਲੈਫਟ ਟਰਨ ਲਵਾਂਗੇ ਤੇ
ਲੈਫਟ ਟਰਨ ਲੈ ਕੇ ਅੱਗੇ ਇੱਥੇ ਵੀ ਰੋਡ ਜਿਹੜੀ ਆ ਉਹ ਕਲੀਅਰ ਹੀ ਨਜ਼ਰ ਆ ਰਹੀ ਆ।
ਹਾਂਜੀ, ਇਹ ਰੋਡ ਜਾਂਦੀ ਆ ਬੇਲਾ ਚੌਕ, ਬੇਲਾ ਚੌਕ ਤੇ ਸੁਰਜੀਤ ਵਾਲੇ ਚੌਕ ਤੋਂ ਲੈ ਕੇ ਬੇਲਾ ਚੌਕ ਦੇ ਜਿਹੜੀ ਇਨ ਬਿਟਵੀਨ ਜਿਹੜੀ ਸੜਕ ਆ, ਉਹਦੇ 'ਚ ਨਾ ਬਰਸਾਤ ਦੇ ਦਿਨਾਂ 'ਚ ਬਹੁਤ ਪਾਣੀ ਭਰਦਾ ਵਾ ਤੇ ਬਿਲਕੁਲ ਉੱਥੇ ਕਾਫੀ ਟ੍ਰੈਫਿਕ ਜਾਮ ਵੀ ਕਦੇ ਕਦੇ ਹੋ ਜਾਂਦਾ ਵਾ ਤੇ ਥੋੜ੍ਹੀ ਬਰਸਾਤ ਦੇ ਨਾਲ ਹੀ ਇੱਥੇ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ। ਤੇ ਅੱਜ ਅਸੀਂ ਥੋੜ੍ਹਾ ਜਾ ਕੇ ਅੱਗੇ ਵੇਖੀਏ ਕਿ ਅੱਜ ਕੀ ਕੰਡੀਸ਼ਨ ਹੈ, ਕਿਉਂਕਿ ਬਰਸਾਤ ਜਿਹੜੀ ਆ ਇਹ ਕੱਲ੍ਹ ਰਾਤੀ ਵੀ ਪਈ ਸੀਗੀ ਤੇ ਉਸ ਤੋਂ ਪਹਿਲਾਂ ਵਾਲੇ ਦਿਨ ਵੀ ਬਰਸਾਤ ਪਈ ਸੀਗੀ। ਵੀ ਟੂ ਮਾਲ ਤੋਂ ਬਾਅਦ ਵਿਸ਼ਾਲ ਮੈਗਾ ਮਾਰਟ ਵੀ ਹੈ ਇੱਥੇ ਤੇ ਇਸ ਤੋਂ ਬਾਅਦ ਹੁਣ ਸਾਨੂੰ ਐਚ ਐਮ ਟੀ ਰਿਜ਼ੋਰਟ ਆਊਗਾ। ਐਚ ਐਮ ਟੀ ਰਿਜ਼ੋਰਟ ਤੋਂ ਬਾਅਦ ਗੁਰਦੁਆਰਾ ਸਾਹਿਬ ਤੱਕ ਪਾਣੀ ਬਹੁਤ ਜ਼ਿਆਦਾ ਭਰਦਾ ਵਾ ਤੇ
ਲੇਕਿਨ ਅਜੇ ਤੇ ਸਾਫ਼ ਹੀ ਨਜ਼ਰ ਆ ਰਿਹਾ, ਕੋਈ ਇਸ ਤਰ੍ਹਾਂ ਪਾਣੀ ਨਹੀਂ ਨਜ਼ਰ ਆ ਰਿਹਾ।
ਹਾਂਜੀ, ਬਟ ਇੱਥੇ ਹਾਲਾਤ ਬਿਲਕੁਲ ਇੱਕਦਮ ਕਲੀਨ ਆ, ਲੋਕਾਂ ਦੀ ਗੱਡੀਆਂ ਵੀ ਲੱਗੀਆਂ ਪਈਆਂ ਵਾ ਤੇ ਦੁਕਾਨਾਂ ਵੀ ਓਪਨ ਆ, ਸਾਰਾ ਕੁਛ। ਤੇ ਚਲੋ ਬਾਬੇ ਦੀ ਮਿਹਰ ਆ ਕਿ ਇੱਥੇ ਕੋਈ ਇਹੋ ਜਿਹੀ ਕੰਡੀਸ਼ਨ ਨਹੀਂ ਹੋਈ ਆ।
ਹਲਕੀ ਹਲਕੀ ਜੀ ਬਰਸਾਤ ਹੋ ਰਹੀ ਆ ਤੇ ਰੋਡ ਨੀਟ ਐਂਡ ਕਲੀਨ ਆ, ਪਾਣੀ ਪੂਣੀ ਕਿਤੇ ਨਹੀਂ ਭਰਿਆ ਜੇ, ਤੇ ਐਵੇਂ ਘਬਰਾਓ ਨਾ।
ਇੱਥੇ ਅੱਗੇ ਜਾ ਕੇ ਹੁਣ ਗੁਰਦੁਆਰਾ ਸਾਹਿਬ ਆਊਗਾ। ਇੱਥੇ ਬਹੁਤ ਜ਼ਿਆਦਾ ਪਾਣੀ ਭਰਦਾ ਵਾ, ਬਟ ਅੱਜ ਚਲੋ ਬਹੁਤ ਸੜਕਾਂ ਦੀ ਵਧੀਆ ਕੰਡੀਸ਼ਨ ਆ।
ਹੂੰ ਇਹ ਗੁਰਦੁਆਰਾ ਸਾਹਿਬ।
ਹੁਣ ਇਹ ਗੁਰਦੁਆਰਾ ਸਾਹਿਬ ਆ। ਗੁ
ਵਾਹਿਗੁਰੂ ਜੀ, ਚਲੋ ਅਰਦਾਸ ਕਰੋ ਸਭ ਦੀ, ਸਭ ਕੁਛ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਸਭ ਜਣੇ, ਅਸੀਂ ਵੀ ਕਰ ਰਹੇ ਹਾਂ। ਇੱਥੋਂ ਹੀ ਹੁਣ ਰਾਈਟ ਟਰਨ ਲਵਾਂਗੇ।
ਗੁਰਦੁਆਰਾ ਸਾਹਿਬ ਤੋਂ ਹੁਣ ਰਾਈਟ ਟਰਨ ਲੈ ਕੇ ਅੰਦਰ ਜਿਹੜਾ ਵਾ ਉਹ ਸਨ ਸਿਟੀ ਤੇ ਕੰਗ ਸਿਟੀ, ਇਹ ਦੋ ਕਾਲੋਨੀਆਂ ਅੰਦਰ ਪੈਂਦੀ ਹੈ। ਬਟ ਇਹੋ ਹੀ ਹੈ ਕਿ ਜਿਸ ਤਰ੍ਹਾਂ ਹੀ ਅੰਦਰ ਅਸੀਂ ਗੇਟ ਦੇ ਅੰਦਰ ਜਾਂਦੇ ਆ ਤੇ ਜਿਹੜੀ ਅੰਦਰ ਦੀ ਸੜਕਾਂ ਵਾ, ਕਾਲੋਨੀਆਂ ਦੀ ਸੜਕਾਂ, ਉਹਨਾਂ ਦਾ ਬੜਾ ਬੁਰਾ ਹਾਲ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਕਿ ਬਿਲਕੁਲ ਇੱਕਦਮ ਬਰਸਾਤ, ਪਾਣੀ ਜਿਹੜਾ ਵਾ ਉਹ ਇੱਥੇ ਖੜ੍ਹਾ ਸੀਗਾ, ਕਾਫੀ ਜ਼ਿਆਦਾ ਪਾਣੀ ਸੀਗਾ ਇੱਥੇ ਤੇ ਜਿਹਨੇ ਸੜਕ ਦਾ ਬੜਾ ਬੁਰਾ ਹਾਲ ਕਰਤਾ।
ਲੇਕਿਨ ਅਜੇ ਵੀ ਇੰਨਾ ਕੁ ਪ੍ਰਬੰਧ ਹੈ ਵਾ ਪ੍ਰਸ਼ਾਸਨ ਦਾ ਕਿ ਪਾਣੀ ਕਿਤੇ ਨਹੀਂ ਖੜਾ। ਹਾਂ, ਜਿਹੜੀਆਂ ਸੜਕਾਂ ਵਾ, ਰੋਡ ਜਿਹੜੀਆਂ ਉਹ ਡੈਮੇਜ ਆ ਤੇ ਪਾਣੀ ਨਹੀਂ ਕਿਤੇ ਵੀ ਖੜਾ। ਕੋਈ ਕੋਈ ਜਿੱਥੇ ਜ਼ਿਆਦਾ ਹੀ ਖੱਡੇ ਆ ਉੱਥੇ ਪਾਣੀ ਖੜਾ ਵਾ, ਬਾਕੀ ਰੋਡ ਦੀ ਕੰਡੀਸ਼ਨ ਬਹੁਤ ਜ਼ਿਆਦਾ ਬਹੁਤ ਹੀ ਚੰਗੀ ਨਹੀਂ ਹੈਗੀ ਵੀ ਇੱਥੇ। ਰੋਡਸ ਤੁਸੀਂ ਸਾਹਮਣੇ ਦੇਖ ਹੀ ਰਹੇ ਆ, ਦਿਖਾ ਰਹੇ ਆ ਤੁਹਾਨੂੰ, ਲਾਈਵ ਦਿਖਾ ਰਹੇ ਆ।
ਹਾਂਜੀ, ਤੇ ਅਸੀਂ ਪਹਿਲਾਂ ਇਹ ropar ਦੇ ਬਾਹਰ ਹੈਗੇ ਸੀਗੇ। ਅਸੀਂ ਗਿਆਨੀ ਜੈਲ ਸਿੰਘ ਨਗਰ ਤੋਂ ਜੋ ਆਪਣੀ ਜਰਨੀ ਸ਼ੁਰੂ ਕੀਤੀ, ਅਸੀਂ ropar ਦੇ ਬਾਹਰ ਬਾਹਰ ਜਾ ਕੇ ropar ਹੈੱਡ, ropar ਹੈੱਡ ਤੋਂ ਫਿਰ ਅੱਗੇ ਜਾ ਕੇ ਅਸੀਂ ਮੇਨ ਹਾਈਵੇ 'ਤੇ ਚਲੇ ਗਏ। ਮੇਨ ਹਾਈਵੇ 'ਤੇ ਜਾ ਕੇ ਫਿਰ ਸੁਰਜੀਤ ਵਾਲਾ ਚੌਕ, ਸੁਰਜੀਤ ਵਾਲੇ ਚੌਕ ਤੋਂ ਫਿਰ ਅਸੀਂ ਐਚ ਐਮ ਟੀ ਰਿਜ਼ੋਰਟ ਆਏ ਆ। ਐਚ ਐਮ ਟੀ ਰਿਜ਼ੋਰਟ ਤੋਂ ਰਾਈਟ ਟਰਨ ਲੈ ਕੇ ਹੁਣ ਸਨ ਸਿਟੀ ਤੇ ਕੰਗ ਸਿਟੀ। ਤੇ ਇਹ ਜਿਹੜੀ ਸਿਟੀ ਆ, ਇਹ ਇੱਥੇ ਬਹੁਤ ਜ਼ਿਆਦਾ ਅੰਦਰ ਸੜਕਾਂ ਦੀ ਤੇ ਹਾਲਾਤ ਖਰਾਬ ਆ, ਬਟ ਇੱਥੇ ਪਾਣੀ ਵੀ ਬਹੁਤ ਜ਼ਿਆਦਾ ਭਰ ਜਾਂਦਾ ਵਾ। ਬਟ ਦੋ ਤਿੰਨ ਦਿਨ ਜਿਹੜੀ ਬਰਸਾਤ ਹੋਈ ਆ, ਉਹ ਵੀ ਮੈਨੂੰ ਲੱਗਦਾ ਕਿ ਇੱਥੋਂ ਦੀ ਹੁਣ ਪਾਣੀ ਨਿਕਲ ਚੁੱਕਿਆ ਵਾ ਸਾਰਾ। ਪਾਣੀ ਇੱਥੇ ਕੋਈ ਜ਼ਿਆਦਾ ਹੈ ਨਹੀਂ, ਜਮ੍ਹਾਂ ਨਹੀਂ ਹੈ।
ਤੇ ਇਹ ਜਿਹੜੇ ਚੀਜ਼ ਆ, ਇਹ ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਕਿ ਜਿਹੜੇ ਅ, ropar ਤੋਂ ਆਪਣੇ ਬਾਹਰ ਵੀ ਲੋਕ ਗਏ ਆ, ਫੈਮਲੀਆਂ ਗਈਆਂ ਵਾ, ਕਈਆਂ ਦੇ ਅ, ਜਿਹੜੇ ਪੁੱਤ ਗਏ ਆ, ਕਈਆਂ ਦੇ ਅ, ਹੋਰ ਵੀ ਲੋਕ ਪਰਿਵਾਰ ਦੇ ਮੈਂਬਰ ਗਏ ਆ, ਤੇ ਉਹਨਾਂ ਨੂੰ ਬੜੀ ਚਿੰਤਾ ਵਾ ਕਿ ਵੀ ropar 'ਚ ਸਾਡੀ ਫੈਮਿਲੀ ਕਿਸ ਤਰ੍ਹਾਂ ਵਾ, ਸਾਡੇ ਬੱਚੇ ਕਿਸ ਤਰ੍ਹਾਂ ਵਾ, ਉਹ ਦੇਖਣਾ ਚਾਹੁੰਦੇ ਆ।
ਹੂੰ
ਤੇ ਚਲੋ ਫੋਨ 'ਤੇ ਤੇ ਅੱਜ ਕੱਲ੍ਹ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਬਟ ਅਸੀਂ ਸੋਚਿਆ ਕਿ ਚਲੋ ਵਿਜ਼ੂਅਲੀ ਉਹਨਾਂ ਨੂੰ ਦਿਖਾ ਦਈਏ ropar ਦਾ। ਤੇ ਉਹਨਾਂ ਨੂੰ ਅੱਜ ਅਸੀਂ ਕੋਸ਼ਿਸ਼ ਕੀਤੀ ਆ ਕਿ ਵੇਖ ਲਓ ਜੀ ਤੁਸੀਂ ਆਪਣਾ ropar, ਤੇ ਕੋਈ ਵੀ ਚਿੰਤਾ ਕਰਨ ਦੀ ਲੋੜ ਨਹੀਂ ਆ, ਤੁਹਾਡੀ ਫੈਮਿਲੀ ਇੱਥੇ ਸੇਫ ਆ, ਵਧੀਆ ਵਾ।
ਹੂੰ ਪਰਮਾਤਮਾ ਕਰੇ ਕਿ ਸਭ ਇੱਥੇ ਸੇਫ ਹੀ ਰਹਿਣ। ਇੱਥੇ ਨਹੀਂ, ਹਰ ਜਗ੍ਹਾ ਤੇ ਹੀ ਅਸੀਂ ਪ੍ਰੇ ਕਰਦੇ ਹਾਂ ਕਿ ਸਾਰੇ ਜਾਣੇ ਜਿਹੜੇ ਉਹ ਸੇਫ ਰਹਿਣ। ਠੀਕ ਆ, ropar ਦੀ ਕੰਡੀਸ਼ਨ ਅਸੀਂ ਤੁਹਾਨੂੰ ਦਿਖਾਤੀ ਆ, ਦਿਖਾ ਰਹੇ ਆ। ਇਹ ਅੱਗੇ ਆ ਗਈ ਕੰਗ ਸਿਟੀ।
ਥੋੜ੍ਹੀ ਜ਼ਿਆਦਾ ਕੰਡੀਸ਼ਨ ਖਰਾਬ ਆ, ਕਿਉਂਕਿ ਅ, ਜੇ ਤੁਸੀਂ ਇਹ ਰੋਡ ਤੋਂ ਅੱਗੇ ਜਾਓਗੇ ਤੇ ਇੱਥੇ ਕਈ ਸਾਰੀ ਕੋਠੀਆਂ ਵਾ ਜਿਹੜੀ ਹੁਣੇ ਨਵੀਂ ਬਣਦੀ ਪਈ ਆ, ਤੇ ਜਿਹਦੇ ਕਰਕੇ ਨਵੀਂ ਕੰਸਟਰਕਸ਼ਨ ਹੋਣ ਕਰਕੇ ਇੱਥੇ ਸੜਕਾਂ ਦਾ ਵੀ ਬੜਾ ਹਾਲ ਬੁਰਾ ਵਾ। ਤੇ ਜੇ ਤੇ ਇੱਥੇ ਸੜਕ ਠੀਕ ਹੋ ਜਾਏ ਤੇ ਫਿਰ ਇਹ ਕਲੋਨੀ ਜਿਹੜੀ ਹੈ ਕਾਫੀ ਵਧੀਆ ਕਲੋਨੀ ਬਣ ਸਕਦੀ ਹੈ।
ਹਮ, ਇੱਥੇ ਕਿਤੇ ਕਿਤੇ ਪਾਣੀ ਖੜਾ ਹੋਇਆ ਵਾ, ਤੁਸੀਂ ਵੇਖ ਲਓ ਇਹਦੇ ਵਿੱਚ ਪਾਣੀ ਖ- ਖੜਾ ਵਾ ਕਿਤੇ। ਇੱਥੇ ਪਾਣੀ ਖੜਾ ਹੋਇਆ ਵਾ, ਕਾਫੀ ਪਾਣੀ ਇੱਧਰ ਖੜਾ ਵਾ, ਕਿਉਂਕਿ ਖੱਡੇ ਜ਼ਿਆਦਾ ਵਾ, ਪਾਣੀ ਦੇ ਇੰਨਾ ਨਹੀਂ ਖੜਾ, ਖੱਡੇ ਜ਼ਿਆਦਾ, ਉੱਥੇ ਪਾਣੀ ਖੜਾ ਵਾ। ਤੇ ਬਾਕੀ ਅਸੀਂ ਆਪਣੇ ਇਸ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ropar, ropar ਸ਼ਹਿਰ।
ਹਾਂਜੀ।
ropar ਸ਼ਹਿਰ ਬਿਲਕੁਲ ਸੇਫ ਜ਼ੋਨ ਦੇ ਵਿੱਚ ਆ, ਕੋਈ ਜ਼ਿਆਦਾ ਡਰਨ ਵਾਲੀ ਗੱਲ ਨਹੀਂ ਹੈਗੀ। ਇਸ ਤੋਂ ਇਲਾਵਾ ਹੁਣ ਅੱਗੇ ਅਸੀਂ ਜਾ ਰਹੇ ਹਾਂ, ਫਿਰ ਉਹੀ ਰੋਡ, ਜਿਹੜੇ ਰੋਡ ਤੋਂ ਅਸੀਂ ਅੰਦਰ ਐਂਟਰੀ ਕੀਤੀ, ਉਹੀ ਰੋਡ ਫਿਰ ਵਾਪਸ ਆ ਕੇ ਦੁਬਾਰਾ ਸਿੱਧਾ ਜਾ ਰਹੇ ਬੇਲਾ ਚੌਂਕ ਵਾਲੀ ਸਾਈਡ ਤੇ। ਹੁਣ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਬੇਲਾ ਚੌਂਕ, ਜਿਹੜਾ ਕਿ ropar ਦਾ ਫੇਮਸ ਜਿਹੜੇ ਪੁਆਇੰਟਸ ਆ ਨਾ, ਇਹੀ ਆ ਬੇਲਾ ਚੌਂਕ, ਫਿਰ ਉਹ ਹੈੱਡ ਦਿਖਾਇਆ ਤੁਹਾਨੂੰ, ਫਿਰ ਸੁਰਜੀਤ ਚੌਂਕ, ਗਿਆਨੀ ਜੈਲ ਸਿੰਘ।
ਹਾਂਜੀ। ਹਾਂਜੀ, ਇਹ ਜਿਹੜੀ ਤਿੰਨ ਚਾਰ ਚੀਜ਼ਾਂ ਵਾ ਇਹ ਅ, ropar 'ਚ ਮੇਨ ਜਗ੍ਹਾ ਵਾ ਗਿਆਨੀ ਜੈਲ ਸਿੰਘ ਨਗਰ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ropar ਦੀ ਸਭ ਤੋਂ ਪੌਸ਼ ਸੁਸਾਇਟੀ ਇਹੋ ਹੀ ਆ, ਬਟ ਉੱਥੇ ਵੀ ਅ, ਸੜਕਾਂ ਦਾ ਥੋੜ੍ਹਾ ਜਿਹਾ ਬੁਰਾ ਹਾਲ ਹੈ, ਬਟ ਚਲੋ ਠੀਕ ਆ, ਉਨਾ ਬੁਰਾ ਹਾਲ ਨਹੀਂ ਆ ਜਿੰਨੇ ਕੁ ਬਾਕੀ ਪੰਜਾਬ 'ਚ ਬਹੁਤ ਜ਼ਿਆਦਾ ਜਿੰਨੇ ਕਿ ਹਾਲਤ ਖਰਾਬ।
ਇਹ ਜਾ ਰਹੇ ਹਾਂ ਅਸੀਂ ਬੇਲਾ ਚੌਂਕ ਤੇ ਦੁਕਾਨਾਂ ਆਲਮੋਸਟ ਖੁੱਲੀਆਂ ਹੋਈਆਂ, ਲੋਕ ਆ ਰਹੇ ਆ ਬਾਹਰ, ਆਵਾਜਾਈ ਜਿਹੜੀ ਉਹ ਚਾਲੂ ਆ, ਆਵਾਜਾਈ ਦੇ ਉੱਤੇ ਕੁਛ ਵੀ ਪ੍ਰੋਬਲਮ ਨਹੀਂ ਆ, ਲੋਕੀ ਆਰਾਮ ਨਾਲ ਆ ਜਾ ਰਹੇ ਆ। ਕੋਈ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਪੁਲਿਸ ਖਲੋਤੀ ਆ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਇੱਥੇ, ਕਿਉਂਕਿ ਟਾਈਮ ਟਾਈਮ ਇਨਫੋਰਮੇਸ਼ਨ ਮਿਲ ਰਹੀ ਹੈ, ਸਾਰਿਆਂ ਨੂੰ ਮਿਲ ਰਹੀ ਹੈ ਕਿ ਕਿੰਨੇ ਕੁ ਹਾਲਾਤ ਕੰਟਰੋਲ ਦੇ ਵਿੱਚ ਹੈਗੇ ਆ, ਕਿੰਨਾ ਕੁ ਪਾਣੀ ਦਾ ਲੈਵਲ ਚੜ੍ਹ ਗਿਆ, ਉਹ ਸਾਰਿਆਂ ਨੂੰ ਇਨਫੋਰਮੇਸ਼ਨ ਮਿਲਦੀ ਪਈ ਹੈ।
ਹਾਂਜੀ।
ਆਹ ਦੇਖੋ, ਇਹਦਾ ਲੱਗਦਾ ਮੈਨੂੰ ਗੱਡੀ।
ਹਾਂਜੀ। ਆਹ ਵੇਖੋ, ਪਾਣੀ ਦੇ ਵਿੱਚ ਜਦੋਂ ਫਲੱਡ ਆਇਆ ਸੀਗਾ ਤੇ ਪਾਣੀ ਤੇ ਗੱਡੀ ਖੜੀ ਹੋਣੀ ਆ ਤੇ ਉਹਦਾ ਇੰਜਨ ਬੰਦ ਹੋ ਗਿਆ। ਤੇ ਲੋਕੀ ਦੇਖੋ ਆਪਣੇ ਆਪਣੇ ਕੰਮ 'ਚ ਲੱਗੇ ਪਏ ਆ, ਜਿਹੜੇ ਉਹਨਾਂ ਦੇ ਦੋਸਤ ਯਾਰ ਫਰੈਂਡ ਆ ਉਹਨਾਂ ਦੀ ਹੈਲਪ ਕਰਦੇ ਪਏ ਆ, ਸਾਰੇ ਅ, ਆਪਸ 'ਚ ਮਿਲ ਕੇ ਇੱਕ ਦੂਜੇ ਦੀ ਪ੍ਰੋਬਲਮ ਜਿਹੜੀ ਆ ਉਹ ਸੋਲਵ ਕਰਦੇ ਪਏ ਆ।
ਜਿੱਥੋਂ ਤੱਕ ਅਸੀਂ ਰੋਡ ਦੇਖ ਪਾ ਰਹੇ ਹਾਂ, ਰੋਡ ਜਿਹੜੀ ਆ ਉਹ ਸਾਫ਼ ਆ, ਇੱਥੇ ਵੀ ਜ਼ਿਆਦਾ ਪਾਣੀ ਨਹੀਂ ਭਰਿਆ ਕਿਤੇ ਵੀ। ਰੋਡ ਦਾ ਹਾਲ ਜਿਹੜਾ ਉਹ ਸਹੀ ਆ, ਪਾਣੀ ਦਾ ਪ੍ਰਬੰਧ ਪੂਰੀ ਚੰਗੀ ਤਰ੍ਹਾਂ ਕੀਤਾ ਗਿਆ ਵਾ।
ਤੇ ਅੱਗੇ ਬੇਲਾ ਚੌਂਕ ਆਉਣ ਵਾਲਾ ਵਾ ਮਿੰਟ ਦੇ।
ਬਸ ਬੇਲਾ ਚੌਕ ਦੇ ਨੇੜੇ ਹੀ ਅਸੀਂ ਪਹੁੰਚ ਗਏ ਹਾਂ। ਸਕੂਲ ਕਾਲਜਾਂ 'ਚ ਜਿਸ ਤਰ੍ਹਾਂ ਕਿ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਸਾਰੇ ਪੰਜਾਬ 'ਚ ਹੁਣ ਛੁੱਟੀ ਕੀਤੀ ਹੈ ਤੇ ਬੱਚਿਆਂ ਵਾਸਤੇ ਤੇ ਹੁਣ ਇਹੋ ਹੀ ਹੈ ਕਿ ਚਲੋ ਇੰਜੋਇਮੈਂਟ ਦਾ ਟਾਈਮ ਆ ਕਿ ਚਲੋ ਫਿਰ ਛੁੱਟੀ ਆ। ਬਟ ਸਾਡੀ ਇਹ ਵੀ ਰਿਕੁਐਸਟ ਆ ਕਿ ਚਲੋ ਹਾਫ ਈਅਰਲੀ ਐਗਜ਼ਾਮ ਆ ਤੇ ਬੱਚੇ ਛੁੱਟੀਆਂ ਦੇ ਨਾਲ ਨਾਲ ਉਹਦਾ ਵੀ ਪ੍ਰੀਪਰੇਸ਼ਨ ਕਰਨ।
ਇਹ ਆ ਗਿਆ ਬੇਲਾ ਚੌਂਕ, ਜਿੱਥੇ ਕਿ ਭਗਤ ਸਿੰਘ ਜੀ ਦੀ ਦਾ ਸਟੈਚੂ ਲੱਗਾ ਹੋਇਆ ਵਾ ਤੇ ਇਸ ਚੌਂਕ ਦਾ ਨਾਂ ਬੇਲਾ ਚੌਂਕ ਆ,
ਸਾਰੇ ਵੇਖੋ ਆਪਣੇ ਆਪਣੇ ਕੰਮਾਂ 'ਚ ਲੱਗੇ ਹੋਏ ਆ। ਤੇ ਮੇਨ ਚੌਕ ਇਹੋ ਹੀ ਆ, ਇੱਥੋਂ ਦੀ ਇੱਕ ਸਿਵਲ ਹਸਪੀਟਲ ਰੋਡ ਜਾਂਦੀ ਆ, ਇੱਕ ਆਪਣਾ ਮੇਨ ਬਾਜ਼ਾਰ ਰੋਡ ਚਲੇ ਜਾਂਦੀ ਆ ਤੇ ਅਸੀਂ ਜਿੱਥੋਂ ਦੀ ਆਏ ਆ ਉਹ ਸੁਰਜੀਤ ਵਾਲੇ ਚੌਕ ਤੋਂ, ਐਚ ਐਮ ਟੀ ਰਿਜ਼ੋਰਟ ਵਾਲੀ ਰੋਡ ਤੋਂ ਆਏ ਆ। ਤੇ ਹੁਣ ਜਿਹੜਾ ਵਾ ਅਸੀਂ ਹੁਣ ਸੋਚਣ ਦੇ ਕਿ ਅਸੀਂ ਸਿਵਲ ਹਸਪੀਟਲ ਵਾਲੀ ਰੋਡ ਜਾਈਏ ਜਾਂ ਅਸੀਂ ਆਪਣਾ ਮੇਨ ਬਾਜ਼ਾਰ ਵਾਲੀ ਰੋਡ ਜਾਈਏ। ਹੁਣ ਜਦੋਂ ਸੁਰਜੀਤ ਵਾਲੇ ਚੌਕ ਤੋਂ ਅਸੀਂ ਬੇਲਾ ਚੌਕ ਪਹੁੰਚੇ ਤੇ ਬੇਲਾ ਚੌਕ ਪਹੁੰਚ ਕੇ ਅਸੀਂ ਉੱਥੋਂ ਦੀ ਲੈਫਟ ਟਰਨ ਲਿਆ ਤੇ ਜਿਹੜਾ ਰਾਈਟ ਟਰਨ ਆ ਉਹ ਸਿਵਲ ਹਸਪੀਟਲ ਵਾਲੀ ਰੋਡ ਸੀ, ਅਸੀਂ ਲੈਫਟ ਟਰਨ ਲਿਆ ਤੇ ਇਹ ਰੋਡ ਸਿੱਧੀ ਜਾਊਗੀ ਹੁਣੇ ਕਾਲਜ ਰੋਡ।
ਜਿਹੜਾ ਕਿ ropar ਦਾ ਇੱਕ ਗੌਰਮੈਂਟ ਕਾਲਜ ਆ, ਤਾਂ ਕਰਕੇ ਉਹ ਜਿਹੜਾ ਰੋਡ ਆ ਉਹ ਕਾਲਜ ਦੇ ਨਾਮ ਤੇ ਫੇਮਸ ਆ।
ਕਾਲਜ ਰੋਡ ਜਿਹੜਾ ਇਹ ਬਾਜ਼ਾਰ ਪੈਂਦਾ ਵਾ, ਇਹ ਬਾਜ਼ਾਰ ਵੀ ਜਿਹੜਾ ਵਾ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ। ਜੇ ਤੁਸੀਂ ਰੈਗੂਲਰ ਜਿਹੜੇ ਆਮ ਦਿਨਾਂ 'ਚ ਤੁਸੀਂ ਵੇਖੋਗੇ ਤੇ ਇੱਥੇ ਵੀ ਜਿਹੜੇ ਵੱਡੇ ਵੱਡੇ ਟਰੱਕ, ਬੱਸਾਂ ਜਦੋਂ ਆਮਨੇ ਸਾਹਮਣੇ ਆ ਜਾਂਦੇ ਆ ਤੇ ਫਿਰ ਇੱਥੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ। ਬਟ ਅੱਜ ਸਾਨੂੰ ਟ੍ਰੈਫਿਕ ਨਹੀਂ ਮਿਲਿਆ।
ਮੌਸਮ ਥੋੜਾ ਠੰਡਾ ਹੋ ਗਿਆ ਵਾ ਜਿੰਨੀ
ਹਾਂਜੀ ਬਿਲਕੁਲ। ਤੇ ਮੈਂ ਇੱਕ ਗੱਲ ਕਹਿਣੀ ਸੀਗੀ ਕਿ ਅਸੀਂ ਇੱਕ ਰਿਕੁਐਸਟ ਵੀ ਕਰਨੀ ਸੀ ਲੋਕਾਂ ਕੋਲ ਕਿ ਜਿਸ ਤਰ੍ਹਾਂ ਅਸੀਂ ropar ਸ਼ਹਿਰ ਦਿਖਾਣ ਡੇ ਆ ਤੇ ਉਸ ਤਰੀਕੇ ਦੇ ਨਾਲ ਜੇ ਸਾਡੀ ਆਡੀਅੰਸ ਇਹ ਚਾਹੁੰਦੀ ਆ, ਜਿਹੜੇ ਸਾਡੇ ਦੇਸ਼ ਵਿਦੇਸ਼ ਲੋਕ ਬੈਠੇ ਆ, ਕਿ ਅਸੀਂ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਦੀ ਵੀ ਇਸੇ ਤਰ੍ਹਾਂ ਜਿਹੜੀ ਗਲੀਆਂ ਵਾ, ਪਿੰਡ ਆ, ਉੱਥੇ ਕੋਈ ਉਹਨਾਂ ਦੇ ਯਾਦਗਾਰ ਕੋਈ ਚੀਜ਼ਾਂ ਵਾ, ਉਹ ਅਸੀਂ ਦਿਖਾਈਏ ਤੇ ਪਲੀਜ਼ ਸਾਨੂੰ ਕਮੈਂਟ ਕਰਿਓ।
ਈਵਨ ਕਿ ਅਸੀਂ ਜੇ ਉਹ ਕਹਿਣਗੇ ਤੇ ਅਸੀਂ ਉਹਨਾਂ ਦਾ ਘਰ ਵੀ ਦਿਖਾਵਾਂਗੇ। ਜਿਹੜੇ ਬਾਹਰ ਗਏ ਵਾ, ਅਸੀਂ ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਦੇ ਘਰ ਨੂੰ ਦਿਖਾਵਾਂਗੇ, ਉਹਨਾਂ ਦੇ ਮੰਮੀ ਡੈਡੀ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਵਾਂਗੇ। ਜੇਕਰ ਉਹ ਚਾਹੁੰਦੇ ਆ ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਣ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਸ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਇੱਕ ਰਿਐਲਿਟੀ ਸ਼ੋਅ ਟਾਈਪ ਜਿਹੜਾ ਵਾ ਉਹ ਜ਼ਰੂਰ ਬਣਾਵਾਂਗੇ।
ਹਾਂਜੀ ਬਿਲਕੁਲ, ਕਿਉਂਕਿ ਕਈ ਲੋਕ ਜਿਹੜੇ ਆ ਉਹ ਮੈਂ ਕਹਿੰਦਾ ਕਿ ਬਹੁਤ ਸਾਲ ਹੋ ਗਏ ਆ ਜਿਹੜੇ ਆਪਣਾ ਵਤਨ ਛੱਡ ਕੇ ਬਾਹਰ ਬੈਠੇ ਆ, ਕੰਮਾਂ ਕਾਜਾਂ ਵਿੱਚ ਬਿਜ਼ੀ ਆ, ਉਹਨਾਂ ਨੂੰ ਨਹੀਂ ਸਮਾਂ ਮਿਲਦਾ ਆਉਣ ਦਾ। ਤੇ ਚਲੋ ਫੋਨ 'ਤੇ ਤੇ ਗੱਲਾਂ ਬਾਤਾਂ ਹੁੰਦੀਆਂ ਹੀ ਆ, ਜਿਸ ਤਰ੍ਹਾਂ ਕਿ ਮੈਂ ਕਿਹਾ ਸੀਗਾ, ਬਟ ਇੱਕ ਜਿਹੜੀ ਆਪਣੀ ਚੀਜ਼ ਨੂੰ ਵੇਖਣੀ ਆ, ਇੱਕ ਜਿਹੜਾ ਉਹ ਯਾਦ ਆ ਕਿ ਹਾਂ ਮੈਂ ਇੱਥੇ ਜਾਂਦਾ ਸੀਗਾ, ਇੱਥੇ ਮੇਰੇ ਦੋਸਤ ਯਾਰ ਹੁੰਦੇ ਸੀਗੇ, ਹੈ ਨਾ, ਇੱਥੇ ਮੇਰੇ ਭੈਣ ਭਰਾ, ਮੈਂ ਇਹਨਾਂ ਕੋਲ ਜਾਂਦਾ ਸੀਗਾ। ਅਤੇ ਬੜੀ ਇੱਛਾ ਹੁੰਦੀ ਆ ਕਿ ਚਲੋ ਅੱਜ ਇੰਨੇ ਸਾਲਾਂ ਬਾਅਦ ਅਸੀਂ ਕਿਤੇ ਉਹਨਾਂ ਨੂੰ ਵੇਖੀਏ ਕਿ ਉਹ ਕਿਹੜੇ ਕੰਡੀਸ਼ਨ 'ਚ ਆ, ਕਿਹੋ ਜਿਹੇ ਦਿਖਦੇ ਆ। ਮੈਂ ਮੰਨਿਆ ਕਿ ਚਲੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸਾਰੇ ਇੱਕ ਦੂਜੇ ਦੇ ਟੱਚ ਵਿੱਚ ਰਹਿੰਦੇ ਆ, ਬਟ ਇੱਕ ਲਾਈਵ ਉਹਨਾਂ ਨੂੰ ਦੇਖਣਾ, ਉਹਨਾਂ ਦੇ ਨਾਲ ਗੱਲਬਾਤ ਕਰਨੀ, ਉਹ ਗਲੀਆਂ ਵੇਖਣੀ, ਉਹ ਸਾਰੀ ਚੀਜ਼ਾਂ ਵੇਖਣੀ, ਇਹ ਬਹੁਤ ਵੱਡੀ ਚੀਜ਼ I think ਮੈਂ ਸਮਝਦਾ।
ਹਾਂ, ਉਹ ਗਲੀਆਂ ਜਿੱਥੇ ਉਹ ਬਚਪਨ ਦੇ ਵਿੱਚ ਖੇਡਦੇ ਰਹੇ ਵਾ, ਉਹ ਘਰ, ਉਹ ਨੇਬਰ ਦਾ ਘਰ, ਉਹ ਕੋਈ ਆਂਟੀ ਜਿਹੜੇ ਜਦੋਂ ਸ਼ਰਾਰਤ ਕਰਦੇ ਤੇ ਮਾਰ ਪੈਂਦੀ ਸੀ, ਜਾਂ ਜਿਹੜੇ ਉਹ ਉਹ ਲੈ ਕੇ ਆ ਜਾਂਦੇ, ਉਲਾਮਾ ਲੈ ਕੇ ਆ ਜਾਂਦੇ ਵੀ ਇਹਨੇ ਮੁੰਡੇ ਨੇ ਇਸ ਤਰ੍ਹਾਂ ਕੀਤਾ ਜਾਂ ਕੁੜੀ ਨੇ ਇਸ ਤਰ੍ਹਾਂ ਕੀਤਾ। ਉਹੋ ਜਿਹੀਆਂ ਸ਼ਰਾਰਤਾਂ, ਉਹ ਪਿੰਡ ਦੀਆਂ ਦੇ ਥੜੇ ਹੈ ਨਾ, ਗੁਰਦੁਆਰਾ ਸਾਹਿਬ, ਹੋਰ ਵੀ ਬਹੁਤ ਸਾਰੀਆਂ ਜਿਹੜੇ ਵੀ ਜਿੰਨੇ ਵੀ ਆਪਣੇ ਪਿੰਡ ਨੂੰ ਦੇਖਣਾ ਵਾ, ਉੱਥੋਂ ਦੀਆਂ ਫੇਮਸ ਜਿੰਨੀਆਂ ਵੀ ਚੀਜ਼ਾਂ ਵਾ, ਗਲੀਆਂ, ਮਤਲਬ ਆਲ ਰਾਊਂਡ ਅਸੀਂ ਸਾਰਾ ਉਹਨਾਂ ਦਾ ਪਿੰਡ ਦਿਖਾਵਾਂਗੇ ਇਸ ਚੈਨਲ ਦੇ ਮਾਧਿਅਮ ਦੇ ਨਾਲ, ਤੇ ਸਾਨੂੰ ਕੰਟੈਕਟ ਕਰੋ।
ਹਾਂਜੀ ਤੇ ਹਾਂਜੀ ਤੇ ਇਹ ਅਸੀਂ ਜਿਹੜਾ ਹੁਣ ਪਿੱਛੇ ਲੈਫਟ ਟਰਨ ਲਿਆ ਸੀਗਾ, ਉਹਦੇ ਅੱਗੇ ਜਾ ਕੇ ਗਿਆਨੀ ਜੈਲ ਸਿੰਘ ਨਗਰ ਸੀਗਾ। ਗਿਆਨੀ ਜੈਲ ਸਿੰਘ ਨਗਰ ਜਿੱਥੋਂ ਦੀ ਅਸੀਂ ਆਪਣੀ ਜਰਨੀ ਸ਼ੁਰੂ ਕੀਤੀ ਸੀਗੀ। ਤੇ ਅਸੀਂ ਪੂਰਾ ਜਿਹੜਾ ਵਾ ropar ਬਾਹਰ ਚੱਕਰ ਮਾਰ ਕੇ ਤੇ ropar ਦੀ ਬਾਹਰ ਦੀ ਅੰਦਰ ਦੀ ਗਲੀਆਂ ਵੀ ਤੁਹਾਨੂੰ ਦਿਖਾਤੀ। ਤੇ ਓਵਰਆਲ ਅਸੀਂ ਇਹੋ ਹੀ ਕਹਿਣਾ ਚਾਹਾਂਗੇ ਕਿ ਬਈ ropar 'ਚ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਸਭ ਕੁਛ ਠੀਕ ਹੈ। ਇੱਥੇ ਬਾਬੇ ਦੀ ਮਿਹਰ ਹੈ ਕਿ ਕੋਈ ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ, ਲੋਕੀ ਖੁਸ਼ ਹੈ ਇੱਥੇ। ਤੇ ਅਸੀਂ ਬਸ ਅਰਦਾਸ ਕਰਦੇ ਆ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਵਾਕਈ flood ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਤੇ ਉਹ ਵਿਚਾਰੇ ਭੁੱਖੇ ਘਰਾਂ ਵਿੱਚ ਹੈਗੇ ਸੀ।
ਸਾਡੇ ਲੋਕਾਂ ਨੇ,
ਹਾਂ, ਲੋਕਾਂ ਨੇ ਬਹੁਤ ਮਦਦ ਕੀਤੀ। ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਟਿੱਬੀ ਸਾਹਿਬ ਗੁਰਦੁਆਰੇ ਤੋਂ ਵੀ ਛੇ ਸਤੰਬਰ ਨੂੰ ਇੱਥੇ ਸੋਲਾਂ ਟਰੱਕ ਜਾਣੇ ਆ, ਜਿਹੜੀ ਸੇਵਾ ਵਾਸਤੇ ਜਾਣਗੇ, ਜਿਹੜੇ ਪਿੰਡਾਂ ਪਿੰਡਾਂ 'ਚ ਰਾਸ਼ਨ ਲੈ ਕੇ ਤੇ ਜਿਹੜੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾਣਗੇ। ਤੇ ਜਿੰਨੀ ਜ਼ਿਆਦਾ ਹੋ ਸਕੇ ਉੱਥੇ ਟਿੱਬੀ ਸਾਹਿਬ ਗੁਰਦੁਆਰੇ ਜਾ ਕੇ
ਲੋਕ ਜਿਹੜੇ ਆ, ਜਿਹੜੇ ਵੀ ਆਪਣਾ ਦਸਵੰਧ ਦੇਣਾ ਚਾਹੁੰਦੇ ਆ, ਉਹ ਗੁਰਦੁਆਰਾ ਟਿੱਬੀ ਸਾਹਿਬ ਜਾ ਕੇ ਆਪਣਾ ਦਸਵੰਧ ਦੇ ਕੇ ਆਉਣ, ਤਾਂ ਕਿ ਉਹਨਾਂ ਲੋਕਾਂ ਤੱਕ ਉਹ ਪਹੁੰਚੇ ਜਿਨ੍ਹਾਂ ਲੋਕਾਂ ਨੂੰ ਵਾਕਿਆ ਹੀ ਇਹਨਾਂ ਦੀ ਜ਼ਰੂਰਤ ਆ। ਉਹੀ ਆਪਣਾ ਅਸਲੀ ਦਸਵੰਧ ਆ।
ਤੇ ਇਹ ਅਸੀਂ ਤੁਹਾਨੂੰ ਸਾਰਾ ਸ਼ਹਿਰ ਵਿਖਾਤਾ, ropar ਸ਼ਹਿਰ।
ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਕਰਦੇ ਹਾਂ, ਤੇ ਤੁਸੀਂ ਵੀ ਸਾਰੇ ਘਰ ਵਿੱਚ ਜਿਹੜੇ ਵੀ ਬੈਠੇ, ਜਿੱਥੇ ਵੀ ਬੈਠੇ ਆ, ਸਾਰਿਆਂ ਦੇ ਭਲੇ ਦੀ ਅਰਦਾਸ ਕਰੋ, ਕਿਉਂਕਿ ਸਾਡੇ ਤੇ ਆਮ ਹੀ ਬੋਲਦੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਉਹਦੇ ਕਰਕੇ ਆਪਣਾ ਵੀ ਭਲਾ ਹੁੰਦਾ ਵਾ। ਇਸ ਕਰਕੇ ਸਾਰਿਆਂ ਦੇ ਭਲੇ ਦੀ ਅਰਦਾਸ ਸਾਰੇ ਜਾਣੇ ਜ਼ਰੂਰ ਕਰੋ ਤੇ ਪਰਮਾਤਮਾ ਸਭ ਕੁਝ ਵੇਖ ਰਿਹਾ, ਉਹਨੇ ਸਭ ਕੁਝ ਠੀਕ ਕਰ ਦੇਣਾ ਵਾ।
ਤੇ ਕੋਈ ਵੀ ਟੈਨਸ਼ਨ ਨਾ ਲਵੇ, ropar ਸ਼ਹਿਰ ਅਸੀਂ ਦਿਖਾਤਾ, ropar ਸ਼ਹਿਰ ਦੇ ਲੋਕ ਜਿਹੜੇ ਉਹ ਕੋਈ ਵੀ ਟੈਨਸ਼ਨ ਨਾ ਕਰਨ। ਤੇ ਅਸੀਂ ਮਿਲਦੇ ਹਾਂ ਤੁਹਾਨੂੰ ਆਪਣੇ ਇੱਕ ਨੈਕਸਟ ਵਲੌਗ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ।
ਤੇ
ਸਾਡੇ ਲਈ ਵੀ ਅਰਦਾਸ ਕਰਿਓ ਕਿ ਸਾਡਾ ਚੈਨਲ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ।
ਆਪਣੇ ਸਬਸਕ੍ਰਾਈਬਰ ਤੋਂ, ਆਪਣੇ ਆਡੀਅੰਸ ਤੋਂ ਇਹ ਵੀ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ।
ਤੇ ਫਿਰ ਮਿਲਦੇ ਹਾਂ ਇਹ ਆਪਣੇ ਨੈਕਸਟ ਵਲੌਗ ਦੇ ਵਿੱਚ।